ਜਿਹੜੇ ਜੀ ਕਹਿੰਦੇ ਆ ਵੀ ਕੁੜੀਆਂ ਨੂੰ ਹਿੱਸਾ ਨਹੀਂ ਲੈਣਾ ਚਾਹੀਦਾ, ਮੇਰੇ ਅੱਖੀਂ ਦੇਖੀਆਂ ਹੋਈਆਂ ਗੱਲਾਂ ਤੇ ਸੁਣੀਆਂ ਹੋਈਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹੁਣ ਜਿਹਦੇ ਮਤਲਬ ਲਾ ਲਾ ਦੋ ਭਾਈ ਨੇ ਜਾਂ ਪੰਜ ਕੁੜੀਆਂ ਨੇ, ਚਾਰ ਕੁੜੀਆਂ ਨੇਗੀਆਂ, ਸਾਡੇ ਸਮਿਆਂ ਦੀ ਗੱਲ ਕਰਦੀ ਹਾਂ ਮੈਂ। ਚੱਲ ਹੁਣ ਤਾਂ ਜੀ ਕਹੀਏ, ਹੁਣ ਬਹੁਤ ਫਰਕ ਆ, ਹੁਣ ਕੁੜੀਆਂ ਨੂੰ ਬਰਾਬਰ ਰੱਖਦੇ ਆ ਆਪਾਂ, ਬਰਾਬਰ ਪੜ੍ਹਾਉਂਦੇ ਲਿਖਾਉਂਦੇ ਆ, ਕੋਈ ਫਰਕ ਨਹੀਂ ਮੁੰਡੇ ਕੁੜੀਆਂ 'ਚ, ਹੁਣ ਨਹੀਂ ਕਰਦਾ ਕੋਈ, ਹੋਣਾ ਕਰਦਾ, ਪਰ ਹੁਣ ਬਹੁਤ ਫਰਕ ਹੈ ਇਹ ਚੀਜ਼ਾਂ ਦਾ। ਹੁਣ ਤਾਂ 80% ਜਿਵੇਂ ਕਹਿੰਦੇ ਹੁੰਦੇ ਆ, ਹੁਣ ਤਾਂ 20% ਕੋਈ ਫਰਕ ਕਰਦਾ ਨਹੀਂ, 80% ਤਾਂ ਸਾਰੇ ਬਰਾਬਰ ਰੱਖਦੇ ਨੇ। ਤੇ ਜਿਵੇਂ ਪੰਜ ਚਾਰ ਕੁੜੀਆਂ ਨੇ ਕਿਸੇ ਦੇ, ਮੁੰਡੇ ਤਾਂ ਜਿਵੇਂ ਹੈਗੇ ਨੇ, ਕਿਸੇ ਦੇ ਦੋ ਨੇ, ਕਿਸੇ ਦੇ ਤਿੰਨ ਨੇ, ਉਹਨਾਂ ਨੂੰ ਪੜ੍ਹਾ ਲੈਣਾ ਵਾ, ਕੁੜੀਆਂ ਨੂੰ ਨਹੀਂ ਪੜ੍ਹਾਉਣਾ ਹੈਗਾ। ਕੀ ਕਹਿਣਾ, ਜਿਹੜੀ ਛੋਟੀਆਂ ਕੁੜੀਆਂ ਨੇ ਇੱਕ ਦੋ ਪੜ੍ਹ ਗਈਆਂ, ਨਹੀਂ ਤਾਂ ਬਸ ਅਨਪੜ੍ਹ ਹੀ ਹੁੰਦੀਆਂ ਸੀਗੀਆਂ। ਕੰਮ ਕਰਾਉਣਾ, ਡੰਗਰਾਂ ਦਾ ਕੰਮ ਕਰਨਾ, ਸਾਰਾ ਟੋਟਲ ਕੰਮ ਕਰਨਾ ਕੁੜੀਆਂ ਨੇ, ਮੁੰਡਿਆਂ ਨੇ ਪੜ੍ਹ ਲੈਣਾ, ਪੜ੍ਹ ਕੇ ਨੌਕਰੀਆਂ 'ਤੇ ਲੱਗ ਗਏ। ਕੁੜੀਆਂ ਨੂੰ ਦੇਖ ਕੇ ਠੀਕ ਠਾਕ ਘਰ ਵਿਆਹ ਤੀਆਂ ਕੁੜੀਆਂ। ਇਹ ਗੱਲ ਆ ਜੀ, ਜਿਵੇਂ ਹੁਣ ਮੁੰਡੇ ਤਾਂ ਪੜ੍ਹ ਕੇ ਨੌਕਰੀਆਂ 'ਤੇ ਲੱਗ ਗਏ, ਵਧੀਆ ਆਪਦੇ ਪੈਰਾਂ ਸਿਰ ਹੋ ਗਏ, ਵਧੀਆ ਹੈ ਨਾ। ਧੀਆਂ ਕਿੱਥੋਂ ਆ? ਉਹ ਵੀ ਤਾਂ ਉਸ ਘਰ ਦੀਆਂ ਨੇ, ਜੰਮੀਆਂ ਪਲੀਆਂ ਹੋਈਆਂ, ਜਿਨ੍ਹਾਂ ਨੇ ਇੰਨਾ ਧੰਦ ਪਿੱਟਿਆ, ਪਹਿਲਾਂ ਤਾਂ ਪਿੱਛੇ ਕੀਤਾ ਇੰਨਾ ਕੰਮ, ਫਿਰ ਗਾਹਾਂ ਜਿੱਥੇ ਸਹੁਰੇ ਵਿਆਹੀ ਆ, ਉੱਥੇ ਇੰਨਾ ਕੰਮ ਕਰਨਾ ਧੀਆਂ ਨੇ। ਤੇ ਫਿਰ ਜਦੋਂ ਮਤਲਬ ਭਾਈ ਪੈਰਾਂ ਸਿਰ ਹੋ ਜਾਂਦੇ ਨੇ, ਫਿਰ ਉਹ ਬਾਹਲਾ ਧਿਆਨ ਨਹੀਂ ਦਿੰਦੇ ਵੀ ਸਾਡੀਆਂ ਭੈਣਾਂ ਨੇ ਇੱਥੇ ਇੰਨਾ ਕੰਮ ਕੀਤਾ, ਇੰਨੀ ਮਿਹਨਤ ਕੀਤੀ, ਗਾਹਾਂ ਫੇਰ ਕਰਦੀਆਂ ਨੇਗੀਆਂ। ਸਾਨੂੰ ਸਾਡੇ ਮਾਂ ਪਿਓ ਨੇ ਪੜ੍ਹਾ ਲਿਖਾ ਕੇ ਨੌਕਰੀਆਂ 'ਤੇ ਲਵਾ ਤਾ, ਉਹਨੂੰ ਤਾਂ ਵਿਚਾਰੀ ਨੂੰ ਪੜ੍ਹਾਇਆ ਵੀ ਨਹੀਂ ਹੈਗਾ। ਇਹ ਨਹੀਂ ਸੋਚਦੇ, ਫਿਰ ਐਂ ਕਹਿੰਦੇ ਵੀ ਤੂੰ ਕੌਣ ਤੇ ਮੈਂ ਕੌਣ। ਜਾਣੀ ਇਹ ਮੈਂ ਤੁਹਾਨੂੰ ਦੇਖੀ ਤੇ ਸੁਣੀ ਬੀਤੀ ਹੀ ਤੇ ਗੱਲ ਦੱਸਦੀ ਹਾਂ। ਇਹ ਗੱਲ ਦਾ ਐ ਨਾ ਕਿ ਉਹ ਵੀ ਖਨੀ ਕਹਿੰਦੀ ਵੀ ਜਿਹਦੇ ਬੀਤੀਆਂ ਹੁੰਦੀਆਂ ਨੇ ਉਹਨੂੰ ਪਤਾ ਹੁੰਦਾ, ਹੋਰ ਵੀ ਹੋਣਗੇ ਬਥੇਰੇ ਮੇਰੇ ਵਰਗੇ। ਤੇ ਇਸ ਕਰਕੇ ਵੀ ਅਗਲਾ ਕਹਿ ਦਿੰਦਾ। ਫਿਰ ਜਦੋਂ ਗਾਹਾਂ ਕੁੜੀਆਂ ਦੀ ਕੋਈ ਤਣੀ ਆਉਂਦੀ ਆ ਕੁਛ ਹੋਰ, ਉਦੋਂ ਵੀ ਫਿਰ ਪਿੱਛੇ ਨੂੰ ਲੱਤਾਂ ਖਿੱਚਦੇ ਨੇ, ਉਦੋਂ ਵੀ ਨਹੀਂ, ਉਦੋਂ ਕੋਈ ਮਾਂ ਪਿਓ ਚਲੇ ਜਾਂਦੇ ਨੇ। ਫਿਰ ਤੁਹਾਨੂੰ ਪਤਾ ਹੀ ਆ, ਭਰਜਾਈਆਂ ਦੀ ਭਾਈਆਂ ਦੀ ਮਰਜ਼ੀ ਹੋ ਜਾਂਦੀ ਹੈ, ਜੋ ਚੰਗਾ ਕਰਨ ਮਾੜਾ ਕਰਨ, ਸੱਤੇ ਸੱਤ ਨੇ। ਇਸ ਕਰਕੇ ਜਿਹੜੀਆਂ ਪਹਿਲਾਂ ਕੁੜੀਆਂ ਸੀ, ਉਹ ਇੰਨਾ ਕੰਮ ਕਰਦੀਆਂ ਸੀਗੀਆਂ, ਉਹਨਾਂ ਦਾ ਇੰਨਾ ਕੁ ਤਾਂ ਹੱਕ ਬਣਦਾ ਵੀ ਭਾਈ ਐਂ ਤਾਂ ਕਹਿਣ ਵੀ ਸਾਡੀਆਂ ਕੁੜੀਆਂ ਨਾ ਪੜ੍ਹੀਆਂ ਨੇ ਵਿਚਾਰੀਆਂ ਨੇ, ਇੰਨਾ ਕੰਮ ਕੀਤਾ, ਕੋਈ ਗੱਲ ਨਹੀਂ, ਹੁਣ ਸਾਡੇ 'ਚ ਪਾਣੀ ਮਰਦਾ, ਹੁਣ ਅਸੀਂ ਜਿੰਨੇ ਜੋਗੇ ਹੈਗੇ ਹਾਂ ਅਸੀਂ ਕਰੀਏ ਵੱਧ ਤੋਂ ਵੱਧ। ਹੁਣ ਮੈਂ ਇੱਕ ਵੀਰ ਦੀ ਗੱਲ ਸੁਣੀ, ਸਾਰੇ ਨਹੀਂ ਇੱਕੋ ਜਿਹੇ ਹੁੰਦੇ। ਉਹ ਕਹਿੰਦਾ ਵੀ ਜਦ ਅਸੀਂ ਵਿਆਹੀਆਂ ਕੁੜੀਆਂ ਸਾਡੀਆਂ, ਵੀ ਸਾਡਾ ਬਹੁਤ ਹੱਥ ਤੰਗ ਸੀਗਾ, ਵੀ ਮਤਲਬ ਅਸੀਂ ਜੇ ਉਹ ਸਰਦੇ ਵਾਲੀ ਬਸ ਉਹ ਚੀਜ਼ਾਂ ਦੇ ਕੇ ਅਸੀਂ ਵਿਆਹ ਤੀਆਂ, ਪਰ ਹੁਣ ਸਾਨੂੰ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ, ਹੁਣ ਸਾਡੇ ਰੰਗ ਲੱਗੇ ਹੋਏ ਨੇ। ਉਹ ਕਹਿੰਦਾ ਮੈਂ ਸਾਰੀਆਂ ਭੈਣਾਂ ਨੂੰ ਇੱਕੋ ਜਿਹੀ ਚੀਜ਼ ਬਣਵਾ ਕੇ ਦਿੱਤੀਆਂ ਵੀ ਲੈ, ਜਦ ਤਾਂ ਸਾਡੇ 'ਚ ਗੁੰਜਾਇਸ਼ ਨਹੀਂ ਸੀ, ਹੁਣ ਸਾਡੇ 'ਚ ਭੈਣ ਗੁੰਜਾਇਸ਼ ਆ, ਹੁਣ ਤੁਸੀਂ ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ। ਇਹ ਹੁੰਦੀ ਆ ਭਾਈਆਂ ਦੀ ਦਲੇਰਗੀ।
ਇਹ ਇਹਨਾਂ ਨੂੰ ਕਹਿੰਦਾ ਭਾਈ ਮਾਣ, ਉਹਨਾਂ 'ਤੇ ਭੈਣਾਂ ਮਾਣ ਕਰਦੀਆਂ ਨੇ। ਇਹ ਨਹੀਂ ਕਹਿੰਦੇ ਭੁੱਖਾ ਕੋਈ ਵੀ ਨਹੀਂ ਹੁੰਦਾ, ਠੀਕ ਆ, ਆਪਦੇ ਘਰੇ ਚਾਹੇ ਕੋਈ ਤੰਗੀ ਪੰਗੀ ਕੱਟੀ ਜਾਂਦਾ, ਇਹ ਨਹੀਂ ਗੱਲ ਹੈਗੀ। ਪਰ ਭਾਈਆਂ ਨੂੰ ਵੀ ਚਾਹੀਦਾ ਇਹ ਚੀਜ਼ ਵੀ ਸਾਡੀਆਂ ਭੈਣਾਂ ਨੇ ਸਾਡੇ ਨਾਲ ਕੋਈ ਫਰਕ ਨਹੀਂ ਰੱਖਿਆ, ਅਸੀਂ ਜੇ ਤਾਂ ਹੀ ਪੜ੍ਹੇ ਜੇ ਉਹਨਾਂ ਨੇ ਵੀ ਕੰਮ ਕਰੇ ਨੇ, ਮਿਹਨਤ ਕਰੀ, ਸਾਡੇ ਮਾਂ ਪਿਓ ਨੇ ਮਿਹਨਤ ਕਰੀ, ਸਾਡੀ ਭੈਣਾਂ ਨੇ ਇੰਨਾ ਕੰਮ ਕਰਿਆ। ਇਹ ਪਹਿਲੀਆਂ ਦੀ ਗੱਲਾਂ ਨੇ, ਤੁਸੀਂ ਜਿਹੜੇ ਸਾਡੇ ਆਉਂਦੇ ਨੇ ਪਹਿਲਾਂ ਉਹਦੇ 'ਚ ਉਹ ਦੇਖ ਕੇ ਤੁਸੀਂ ਪਿੱਛੇ ਨਿਗਾਹ ਮਾਰ ਕੇ ਦੇਖਿਓ, ਪਹਿਲਾਂ ਵਾਲੀਆਂ ਇਹ ਗੱਲਾਂ ਨੇਗੀਆਂ। ਹੁਣ ਤਾਂ ਕੁੜੀਆਂ ਨੂੰ ਐਸ਼ ਹੀ ਬਥੇਰੀ, ਹੁਣ ਤਾਂ ਸੁੱਖ ਆ, ਹੁਣ ਪੜ੍ਹਾਉਂਦੇ ਲਿਖਾਉਂਦੇ ਬਿਲਕੁਲ ਬਰਾਬਰ ਰੱਖਦੇ ਵੀ। ਜਾਣੀ ਇਹ ਗੱਲ ਆ, ਮਗਰੋਂ ਤਾਂ ਅਗਲਾ ਐਂ ਕਹਿੰਦਾ ਹਿੱਸਾ ਨਹੀਂ ਲੈਣਾ ਚਾਹੀਦਾ, ਐਂ ਨਹੀਂ ਕਰਨਾ ਚਾਹੀਦਾ। ਵੀ ਇਹ ਵੀ ਸੋਚਣਾ ਚਾਹੀਦਾ ਉਹਨਾਂ ਨੂੰ ਵੀ ਸਾਡੀਆਂ ਕੁੜੀਆਂ ਨੇ ਕੋਈ ਕਹਿ ਕੇ ਨਹੀਂ ਚੀਜ਼ ਮੰਗੀ, ਜਿਹੜਾ ਕੁਛ ਦੇ ਤਾ ਉਹ ਲੈ ਕੇ ਚਲੀਆਂ ਗਈਆਂ। ਇਸ ਕਰਕੇ ਹਰ ਇੱਕ ਭੈਣ ਭਾਈ ਨੂੰ ਭੈਣਾਂ ਦਾ ਧਿਆਨ ਰੱਖਣਾ ਚਾਹੀਦਾ। ਕੋਈ ਆਪਦੇ ਘਰ ਥੋੜ੍ਹੀ ਬਹੁਤੀ ਤੰਗੀ ਵਾਲੀ ਵੀ ਹੁੰਦੀ ਆ, ਕੋਈ ਕਿਸੇ ਦਾ ਸੈੱਟ ਹੁੰਦਾ ਕੰਮ, ਕਿਸੇ ਦਾ ਨਹੀਂ ਵੀ ਹੁੰਦਾ, ਪਰ ਇਹ ਵੀ ਹੁਣ ਭੈਣਾਂ ਭਾਈਆਂ ਨੂੰ ਦੇਖਣਾ ਤਾਂ ਚਾਹੀਦਾ ਇੰਨੀ ਕੁ ਗੱਲ। ਇਸ ਕਰਕੇ ਵੀ ਜਾਣੀ ਮੇਰਾ ਤਾਂ ਇਹ ਹੈਗਾ ਵੀ ਜੇ ਤਾਂ ਧੀਆਂ ਪੁੱਤ ਲਾਇਕ ਹੈਗੇ ਆ ਤੁਹਾਡੇ, ਜੇ ਤੁਹਾਡੇ ਇੱਕ ਕੁੜੀ ਆ, ਤੁਹਾਡੇ ਦੋ ਕੁੜੀਆਂ, ਤੁਹਾਡੇ ਤਿੰਨ ਕੁੜੀਆਂ ਨੇਗੀਆਂ, ਬਰਾਬਰ ਉਹਨਾਂ ਦਾ ਕੰਮ ਠੀਕ ਆ, ਫਿਰ ਤਾਂ ਚਲੋ ਕੋਈ ਡਰ ਨਹੀਂ ਹੈਗਾ। ਜੇ ਪੜ੍ਹਾਈਆਂ ਵੀ ਬਰਾਬਰ ਆ, ਫਿਰ ਵੀ ਕੋਈ ਨਹੀਂ, ਮੈਂ ਇਹ ਵੀ ਗੱਲ ਨੂੰ ਮੰਨਦੀ ਹਾਂ ਵੀ ਕੋਈ ਗੱਲ ਨਹੀਂ ਹੈਗੀ। ਜੇ ਮਤਲਬ ਇਹ ਵੀ ਮੁੰਡੇ ਤਾਂ ਪੜ੍ਹਾ ਕੇ ਕੰਮਾਂ 'ਤੇ ਲਾ ਤੇ, ਕੁੜੀਆਂ ਵਿਚਾਰੀਆਂ ਫਿਰ ਵੀ ਉਹੀ ਨੇਰ ਢੋਂਦੀਆਂ, ਫਿਰ ਕੋਈ ਧੀ ਪੁੱਤ ਦੇਖੇ ਨਾ ਭੈਣਾਂ ਕੰਨੀ, ਪਰ ਉਹ ਤਾਂ ਮਾੜੀ ਗੱਲ ਆ ਨਾ। ਇਸ ਕਰਕੇ ਇਹ ਨਾ ਮਾਂ ਪਿਓ ਕਹਿਣ ਵੀ ਕੁੜੀਆਂ ਦਾ ਕੋਈ ਹੱਕ ਨਹੀਂ। ਕੁੜੀਆਂ ਨੇ ਵੀ ਉਸੇ ਘਰ ਜਨਮ ਲਿਆ ਹੁੰਦਾ ਅਤੇ ਮੁੰਡਿਆਂ ਨੇ ਵੀ ਲਿਆ ਹੁੰਦਾ ਉਸੇ ਘਰ। ਕੁੜੀਆਂ ਮੁੰਡਿਆਂ ਨੂੰ ਬਰਾਬਰ ਰੱਖਣਾ ਚਾਹੀਦਾ। ਹਾਲੇ ਧੀਆਂ ਮਾਪੇ ਤਾਂ ਫਿਰ ਵੀ ਦੇਖਦੀਆਂ ਨੇ ਵੀ ਸਾਡੀ ਮਾਂ ਦੇ ਕੱਪੜੇ ਵਧੀਆ ਪਾਏ ਹੋਣ, ਸਾਡੇ ਪਿਓ ਦੇ ਕੱਪੜੇ ਵਧੀਆ ਪਾਏ ਹੋਣ, ਹੈਂ, ਸੋਹਣੇ ਲੱਗਣ ਬੈਠੇ ਖੜ੍ਹੇ। ਪਰ ਨੂੰਹਾਂ ਧੀਆਂ ਤਾਂ ਜਿਹੜੀ ਘਰਾਣੇ ਘਰ ਦੀਆਂ ਨੇ, ਉਹੀ ਦੇਖਦੀਆਂ ਨੇ। ਬਾਕੀ ਤਾਂ ਮੈਂ ਸਾਰਾ ਕੁਛ ਸੁਣਦੀ ਹਾਂ, ਦੇਖਦੀ ਹਾਂ, ਕਲਯੁੱਗ ਆ ਦੁਨੀਆ 'ਤੇ। ਹੁਣ ਉਹ ਗੱਲਾਂ ਨਹੀਂ ਪਹਿਲਾਂ ਰਹੀਆਂ। ਪਹਿਲਾਂ ਆਪਾਂ ਸ਼ਰਮ ਮੰਨਦੇ ਹੁੰਦੇ ਸੀ ਵੀ ਸਾਨੂੰ ਕੋਈ ਕੀ ਕਹੂਗਾ। ਹੁਣ ਤਾਂ ਸ਼ਰਮ ਵਾਲੀ ਗੱਲ ਹੀ ਨਹੀਂ ਕੋਈ ਹੈਗੀ। ਹੁਣ ਤਾਂ ਤੁਸੀਂ ਇਹ ਨਹੀਂ ਪਤਾ ਵੀ ਸ਼ਰਮ ਹੈ ਕਿੱਥੇ ਆ। ਅੱਗੇ ਤਾਂ ਕਹਿੰਦੇ ਸੀ ਲਹੀ ਹੋਈ ਹੈ ਸ਼ਰਮ, ਇਹਦੀ ਲਾਹ ਕੇ ਰੱਖੀ ਹੈ। ਹੁਣ ਨਹੀਂ ਲਾਹ ਕੇ ਰੱਖੀ, ਹੁਣ ਤਾਂ ਪਤਾ ਨਹੀਂ ਕਿੱਥੇ ਦੱਬ ਹੀ ਦਿੱਤੀ ਕਿਤੇ। ਹੁਣ ਤਾਂ ਆਹ ਸਮਾਂ ਆਇਆ ਜੀ ਦੁਨੀਆ 'ਤੇ, ਹੁਣ ਤਾਂ ਦੱਬ ਹੀ ਦਿੱਤੀ। ਇਸ ਕਰਕੇ ਮਾਂ ਪਿਓ ਨੂੰ ਜ਼ਰੂਰ ਸਾਰੇ ਬੱਚਿਆਂ ਦਾ ਇੱਕੋ ਜਿਹਾ ਧਿਆਨ ਰੱਖਣਾ ਚਾਹੀਦਾ। ਇਹ ਮੇਰੀ ਗੱਲ ਜ਼ਰੂਰ ਨੋਟ ਕਰਿਓ। ਜੇ ਮੇਰੀ ਵੀਡੀਓ ਵਧੀਆ ਲੱਗੀ, ਕਮੈਂਟ ਸ਼ੇਅਰ ਜ਼ਰੂਰ ਕਰਿਓ। ਮੇਰੀ ਗੱਲ ਨਾਲ ਸਹਿਮਤ ਆ ਜਾਂ ਨਹੀਂ, ਕਮੈਂਟ ਜ਼ਰੂਰ ਕਰਿਓ ਜੀ।